ਕੀ ਗਲਤੀ ਹੋਈ ਹੈ?
ਗਲਤੀ ਹੋਈ ਨਾ ਤੇਰੇ ਕੋਲ ਇੱਧਰ ਲਿਆ।
ਕਿਹੜਾ ਕਿਹੜਾ ਓਏ ਓ ਕੀ ਗਲਤੀ ਹੋਈ ਦੇਖੋ।
ਵੀਰ ਜੀ, ਮੈਂ ਖੋਇਆ ਕੁੱਖ ਨਹੀਂ ਆ।
ਤੇ ਫਿਰ ਮਾਰਿਆ ਕਿਉਂ ਇਹਨਾਂ ਨੂੰ?
ਚੋਰੀ ਕੀਤਾ।
ਮਾਰਿਆ ਕੋਈ ਚਾਕੂ ਕੋ ਮਾਰੇ, ਉਹ ਕਿਉਂ ਮਾਰਨਾ?
ਹੱਥ ਚਲਾਕੀ ਕੀਤਾ ਇਹਨੇ।
ਆ ਫਿਰ ਸੱਟਾਂ ਆਪੇ ਲਵਾ ਲਈਆਂ ਇਹਨਾਂ ਨੇ। ਆ ਆ ਵੇਖੋ।
ਇਹਨੇ ਮਾਰੀਆਂ, ਇਹਨੇ ਮਾਰੀਆਂ। ਉਹ ਸਰ ਨੇ ਵੀ ਸਰ ਨੇ ਵੇਖਿਆ, ਸਰ ਨੇ ਵੇਖਿਆ ਇਹਨੂੰ ਕੁੱਟਦੇ ਹੋਏ।
ਐਵੇਂ ਲੱਗ ਗਈਆਂ, ਦੱਸੋ ਜੇ ਮਾਰਿਆ
ਜਿਹੜੀ ਤੀਜੀ ਬੈਠੀ ਫਿਰ
ਸਰ ਨੇ ਵੇਖਿਆ।
ਇਹ ਫਿਰ ਕੀ- ਕੀ ਨਿਕਲੇ ਦੀ ਜੈਕਟ?
ਬੈਟਰੀ ਵਾਲੇ ਆਟੋ ਚ ਇਹਨਾਂ ਨੂੰ ਭਾਗ ਲਿਆ, ਇੱਥੇ ਲਿਆ ਕੇ ਲੁੱਟਣ ਡਿਆ।
ਆ ਆ ਲਿਫਾਫੇ ਫੜਿਆ ਆ ਵੇ ਆ ਲਿਫਾਫੇ, ਆ ਨਸ਼ਾ, ਆ ਵੇ ਨਸ਼ਾ।
ਕੀ ਹੈ?
ਆ ਕਾਹਦਾ ਨਸ਼ਾ?
ਤੂੰ ਕੰਜਰਾ, ਇਹ ਗਲਤ ਕੰਮ ਕਰੇਗਾ, ਤੈਨੂੰ ਮੈਂ ਮਾਫ
ਰਾਕੇ ਦੇ ਵਿੱਚ
ਨਹੀਂ ਕਰਦਾ ਜੇ ਗਾਹ ਤਾਂ ਮੇਰੀ
ਦਾਰੂ ਲਾਣ।
ਆਉਣੀਆਂ ਮਗਰ ਆਉਣੀਆਂ ਗੱਡੀਆਂ। ਬਾਬਾ ਜੀ, ਇਹਨਾਂ ਨੇ ਮਾਰ ਦੇਣਾ ਇਹਨਾਂ ਜਨਾਨੀਆਂ ਨੂੰ, ਇਹ ਮਾਰ ਦੇਣਾ ਸੀ ਇਹਨਾਂ ਨੂੰ।
ਸਰ, ਮੇਰਾ
ਨਾ ਲਾਇਓ।
ਮਾਰ ਮਾਰ ਚੁੱਕੀਆਂ ਨੇ, ਇਹਨੇ ਸਾਨੂੰ ਗੱਦੀ ਕਿਹੜੇ ਪਾ ਛੱਡਿਆ। ਜੇ ਅਸੀਂ ਭੱਜ ਕੇ ਨਾ ਉਧਰ ਆਈਏ, ਸਾਰਿਆਂ ਨੂੰ ਆਹ ਤੁਸੀਂ ਰਲੇ ਜੇ ਤੁਸੀਂ ਆ ਜੇ ਸਕੂਲ ਦੇ ਬਾਹਰ ਹੈਗਾ।
ਏਡਾ ਗੰਦਾ ਬੰਦਾ।
ਸਿਰ ਪਾੜਿਆ ਆ ਆ ਸਿਰ ਪਾੜਿਆ, ਤਿੰਨ ਹਜ਼ਾਰ ਰੁਪਈਆ ਦਾ
ਆਹ ਦੋਵਾਂ ਨੂੰ ਆਹ ਵੇਖੋ ਦਾ ਸਿਰ ਪਾੜਿਆ ਦੱਸੋ।
ਇਹ ਨਹੀਂ, ਉਹਦੇ ਹੱਥ ਤੇ ਮਾਰ। ਉਹ ਬਲੇਡ ਫੜਾਓ ਜਿਹੜਾ ਇੱਥੇ ਸੁੱਟਿਆ ਸੀ। ਉਹ ਬਲੇਡ, ਉਹ ਬਲੇਡ ਫੜਨਾ ਕਿੱਥੇ ਆ? ਉਹ ਬਲੇਡ ਜਿਹੜਾ ਇਹੋ ਜੇਬ ਕਤਰੇ ਮਾਰਦੇ ਆ।
ਰੋਕੋ ਪੁਲਿਸ ਨੂੰ, ਪੁਲਿਸ ਬਾਈਟ ਕਰਨੀ ਹੈ, ਵਧੀਆ ਹੋਣਾ। ਫੜੋ, ਰੋਕੋ।
ਆ ਬਲੇਡ ਫੜ,
ਇਹਦੇ ਕੱਲ ਨੂੰ ਧੋਣ ਧਾਨ ਤੇ ਬਲੇਡ ਮਾਰ ਕੇ ਨੇ ਮਾਰ ਦੇਣਾ ਸੀ।
ਭਾਜੀ, ਮਾਰਨ ਲੱਗਾ ਸੀ ਸਰ, ਨਹੀਂ ਉਤਰਦੇ ਨਾ, ਮੇਰੇ ਇੱਥੇ ਰੱਖਦਾ ਸੀ ਪੂਰਾ, ਇਹਨੇ ਮਾਰ।
ਬਲੇਡ ਹੋਰ ਵੀ ਆ, ਕਿੰਨੇ ਬੜੇ ਬਲੇਡ ਇਹਦੇ?
ਸਾਰੇ ਬਲੇਡ।
ਇੱਕ ਹੋਰ ਸਾਰਾ ਕੁਝ ਸਾਂਭ ਲੈ। ਪੈਸੇ ਸੁੱਟਤੇ, ਹਜ਼ਾਰ ਰੁਪਇਆ ਹੀ ਨਿਕਲਿਆ, ਬਾਕੀ ਨੇ ਸੁੱਟਤਾ ਦੋ, ਪਤਾ ਨਹੀਂ ਸਾਨੂੰ ਕਿੱਥੇ, ਹਾਂ ਪਤਾ ਨਹੀਂ ਕੂੜੇ ਕੱਢ ਚਾਹੀ
ਪੈਸੇ, ਇੱਕ ਮਿੰਟ, ਪੈਸੇ ਜੇ ਤੁਹਾਡੇ ਆ ਤੇ ਉੱਥੇ ਚਲੇ ਜਾਓ ਥਾਣੇ।
ਬੀਬੀ ਦੀ ਕਾਲੀ ਦੀ
ਹਾਂਜੀ।
ਸਾਡੇ ਪੈਸੇ ਸਾਡੇ ਪੈਸੇ ਮੇਰਾ
ਪੈਸੇ ਤਿੰਨ
ਥਾਣੇ ਚਲੇ ਜਾਓ, ਠੀਕ ਹੈ, ਥਾਣੇ ਇੱਥੇ ਨਾਲ ਲੈ ਜਾਣਾ ਕੋਈ ਸੰਦ ਨਹੀਂ ਹੈਗਾ।
ਤੁਹਾਡੇ ਨਾਲ ਹੀ
ਇਹਨਾਂ ਨੇ ਤੁਰ ਕੇ ਕਿੱਦਾਂ ਜਾਣਾ ਵਾ?
ਆ ਇੱਧਰ ਬਹਿ ਜਾਓ, ਬਹਿ ਜਾਓ ਪੁੱਤ ਨਾਲ। ਇਹ ਇਹਦੇ ਲਾਗੇ ਨਾ ਭਾਓ ਇਹਨੂੰ।
ਮੁਲਾਜ਼ਮ ਮੁਲਾਜ਼ਮ ਨੂੰ ਬਿਠਾ ਲਓ, ਮੁਲਾਜ਼ਮ ਨਾਲ ਬਿਠਾ ਲਓ।
ਬੀਬੀ ਨੂੰ ਅੱਗੇ ਵਾਲੋ, ਬੀਬੀ ਨੂੰ ਅੱਗੇ ਬਹਿ ਜੇ ਨਾ।
ਬੜਾ ਕੁੱਟ ਖਾਂਦੇ ਬਦਮਾਸ਼ ਬਣਿਆ ਪੂਰਾ।
ਉਹਨੂੰ ਹੋਇਆ ਨਾਲ ਮੈਂ ਇੱਕ ਮੁੰਡਾ ਇੱਧਰੋਂ ਇਹ ਸਰ ਸਨੈਚਿੰਗ ਹੀ ਆ, ਜਦੋਂ ਲੜਕੀ ਦੇ ਹੱਥੀ ਪਿਆ ਪਿਆ ਸਾ- ਸਾਰੇ ਇਹ ਪਬਲਿਕ, ਹਾਂਜੀ, ਪਬਲਿਕ ਦੀ ਮੰਨਣੀ ਅਸੀਂ।
ਓਏ, ਇੱਕ ਮਿੰਟ।
ਇਲਾਕਾ ਕਿਹੜਾ ਸਰ, ਕਿਹੜਾ ਇਲਾਕਾ, ਜਗ੍ਹਾ ਕਿਹੜੀ ਦੱਸੋਗੇ ਮਾੜੀ ਜਿਹੀ?
ਆਹ ਆਪਣਾ
ਆ ਗਿਆ ਵਾ, ਘਰ ਪਹੁੰਚ ਗਿਆ ਵਾ।
ਕਸ਼ਮੀਰ ਹੂੰ
ਐਵਨਿਊ ਆ, ਟੀ ਪੁਆਇੰਟ ਕਸ਼ਮੀਰ, ਕਸ਼ਮੀਰ ਐਵਨਿਊ।
ਬੰਦੇ ਨੂੰ ਹਿਰਾਸਤ 'ਚ ਲੈ ਲਿਆ?
ਹਾਂਜੀ, ਇਹ ਲੈ ਲਿਆ ਸਰ।
ਕਾਰਵਾਈ ਕੀਤੀ ਜਾਵੇਗੀ?
ਹਾਂ ਸਰ, ਇੱਥੇ ਪਰਚਾ ਬਣਦਾ ਜੀ।